ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਜੀਰਾ ਬਿਸਕੁਟ ਘਰ ਦੇ ਵਿੱਚ ਹੀ, ਇੱਕਦਮ ਬਾਜ਼ਾਰ ਵਰਗੇ ਬਣ ਕੇ। ਟਿਪਸ ਐਂਡ ਟ੍ਰਿਕਸ ਦੱਸੂੰਗੀ। ਤੁਸੀਂ ਆਵਾਜ਼ ਸੁਣੀ ਸਕਦੇ, ਇੱਕਦਮ ਕ੍ਰਿਸਪੀ ਬਣੇ ਨੇ। ਇਹ ਦੇਖੋ ਕਿੰਨਾ ਪਰਫੈਕਟ ਟੈਕਸਚਰ ਹੈ ਇਹਨਾਂ ਦਾ। ਬਿਨਾਂ ਕਿਸੇ ਦੁੱਧ, ਪਾਣੀ, ਬੇਕਿੰਗ ਸੋਡੇ ਤੋਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ, ਓਵਨ ਦੇ ਵਿੱਚ ਵੀ ਤੇ ਓਵਨ ਤੋਂ ਬਿਨਾਂ ਵੀ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਮੈਂ ਇੱਥੇ ਜਿਹੜਾ ਸਭ ਤੋਂ ਪਹਿਲਾਂ 2 ਚਮਚ ਜੀਰਾ ਲਿਆ ਹੈ ਭਾਂਡੇ ਦੇ ਵਿੱਚ ਤੇ ਉਹਨੂੰ ਚੰਗੀ ਤਰੀਕੇ ਨਾਲ ਭੁੰਨ ਲਿਆ ਹੈ ਜਦੋਂ ਤੱਕ ਉਹ ਚਟਕਣ ਨਾ ਲੱਗ ਜੇ। ਜਦੋਂ ਉਹਦੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਪਈ, ਉਹਨੂੰ ਆਪਾਂ ਸਾਈਡ 'ਤੇ ਰੱਖ ਦੇਣਾ। ਅਤੇ ਇੱਥੇ 110 ਗ੍ਰਾਮ ਮੈਂ BUTTER ਲਿਆ ਆ। BUTTER ਜਿਹੜਾ ਹੈ ਸੋਲਟਡ ਆ। ਜੇ ਤੁਸੀਂ BUTTER ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਆ, ਪਰ ਬਾਜ਼ਾਰ ਦੇ ਵਿੱਚ BUTTER ਵਰਤਦੇ ਆ, ਇਸ ਲਈ ਮੈਂ BUTTER ਵਰਤਿਆ ਆ। ਅਤੇ ਫਿਰ ਇਹਦੇ ਵਿੱਚ 40 ਗ੍ਰਾਮ ਪੀਸੀ ਹੋਈ ਖੰਡ ਪਾਈ ਆ। ਤੁਸੀਂ ਦੇਖਿਆ ਹੋਣਾ ਜੀਰਾ ਬਿਸਕੁਟ ਹਲਕੇ ਹਲਕੇ ਮਿੱਠੇ ਵੀ ਲੱਗਦੇ ਆ, ਕਿਉਂਕਿ ਉਹਦੇ ਵਿੱਚ ਖੰਡ ਪਈ ਹੁੰਦੀ ਆ। ਹੁਣ ਇੱਥੇ ਮੈਂ ਇਲੈਕਟ੍ਰਿਕ ਬੀਟਰ ਦੇ ਨਾਲ ਇਹਨੂੰ ਬੀਟ ਕਰ ਲਿਆ ਤਕਰੀਬਨ 2 ਤੋਂ 3 ਮਿੰਟ ਲਈ। ਤੁਸੀਂ ਹੈਂਡ ਬੀਟਰ ਦੇ ਨਾਲ ਵੀ ਬੀਟ ਕਰ ਸਕਦੇ ਆ ਅਤੇ ਜਾਂ ਫਿਰ ਚਮਚ ਦੇ ਨਾਲ ਵੀ ਤੁਸੀਂ ਕਰ ਸਕਦੇ ਆ। ਬਸ ਆਪਾਂ ਕੀ ਹੈ, ਇਹਦੇ ਵਿੱਚ ਹਵਾ ਹੀ ਭਰਨੀ ਆ। ਫਿਰ ਇਹਦੇ ਵਿੱਚ ਆਪਾਂ 120 ਗ੍ਰਾਮ MAIDA ਪਾਉਣਾ ਆ ਅਤੇ ਨਾਲ ਹੀ ਆਪਾਂ 35 ਗ੍ਰਾਮ ਚੌਲਾਂ ਦਾ ਆਟਾ ਅਤੇ 1 ਚਮਚ ਆਪਣਾ ਕਣਕ ਦਾ ਆਟਾ ਪਾਉਣਾ ਆ ਅਤੇ ਅੱਧਾ ਚਮਚ ਲੂਣ ਪਾਉਣਾ ਹੈ। ਚੌਲਾਂ ਦੇ ਆਟੇ ਪਾਉਣ ਨਾਲ ਬਹੁਤ ਹੀ ਕ੍ਰਿਸਪੀ ਬਣਦੀ ਆ ਅਤੇ 1 ਚਮਚ ਆਟਾ ਪਾਉਣ ਦੇ ਨਾਲ ਜਿਹੜਾ ਉਹਦੇ ਵਿੱਚ ਇੱਕ ਵਧੀਆ ਟੈਕਸਚਰ ਆਉਂਦਾ ਆ। ਹੁਣ ਇੱਥੇ ਮੈਂ ਜਿਹੜਾ ਭੁੱਜਿਆ ਹੋਇਆ ਜੀਰਾ ਸੀਗਾ, ਉਹਨੂੰ ਜਿਹੜਾ ਬੇਲਣ ਨਾਲ ਆਪਣਾ ਪੀਸ ਲਿਆ ਹਲਕਾ ਜਿਹਾ ਦਰਦਰਾ ਜਿਹਾ, ਅਤੇ ਉਹਦੇ ਵਿੱਚ ਮੈਂ ਥੋੜ੍ਹੀ ਜਿਹੀ ਅਜਵਾਇਣ ਪਾਈ ਆ, ਜੋ ਕਿ ਬਿਲਕੁਲ ਆਪਸ਼ਨਲ ਆ। ਮੈਂ ਹਲਕੀ ਜਿਹੀ ਪਾਤੀ ਹੈ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਕਰ ਸਕਦੇ ਆ। ਅਤੇ ਇੱਥੇ ਮੈਂ ਜਿਹੜਾ ਆ ਅੱਧਾ ਚਮਚ BAKING POWDER ਪਾਇਆ ਹੈ ਅਤੇ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਆ। ਗੁੰਨਣਾ ਨਹੀਂ ਹੈਗਾ, ਆਪਾਂ ਸਿਰਫ ਮਿਲਾਉਣਾ ਆ। ਇਹ ਦੇਖੋ, ਅਤੇ ਇਹਨੂੰ 10 ਮਿੰਟ ਦੇ ਲਈ ਫਰਿੱਜ ਦੇ ਵਿੱਚ ਰੱਖ ਦੇਣਾ ਹੈ, ਫਰੀਜ਼ਰ ਦੇ ਵਿੱਚ ਨਹੀਂ, ਫਰਿੱਜ ਦੇ ਵਿੱਚ। ਹੁਣ ਆਪਾਂ ਇਹਨੂੰ ਵੇਲ ਲੈਣਾ ਆ। ਮੈਂ ਇੱਥੇ ਜਿਹੜਾ ਹੈ BUTTER ਪੇਪਰ ਲੈ ਰਹੀ ਹਾਂ ਵੇਲਣ ਲਈ, ਤੁਸੀਂ ਇਹਨੂੰ ਤੇਲ ਲਗਾ ਕੇ ਪਲੇਟਫਾਰਮ 'ਤੇ ਵੀ ਵੇਲ ਸਕਦੇ ਆ। ਇਹ ਦੇਖੋ, ਫਿਰ ਇਹਨੂੰ ਆਪਾਂ ਕੱਟ ਲੈਣਾ ਆ, ਜਿਵੇਂ ਦਾ ਵੀ ਤੁਸੀਂ ਕੱਟਣਾ ਚਾਹੋ। ਹਲਕਾ ਜਿਹਾ ਜਿਹੜਾ ਮੋਟਾ ਹੀ ਰੱਖਣਾ ਹੈ ਆਪਾਂ, ਅਤੇ ਉਹਦੇ 'ਤੇ ਥੋੜ੍ਹਾ ਜੀਰਾ ਲਗਾ ਲੈਣਾ ਹੈ। ਬਾਕੀ ਕੋਸ਼ਿਸ਼ ਕਰੋ ਕਿ ਵਿੱਚ ਹੀ ਜੀਰਾ ਪਾ ਦਿਓ ਸਾਰਾ, ਕਿਉਂਕਿ ਵਿੱਚ ਜੀਰਾ ਪਾਉਣ ਦੇ ਨਾਲ ਆਸਾਨੀ ਰਹਿੰਦੀ ਆ। ਸਾਰੇ ਇੱਦਾਂ ਹੀ ਮੈਂ ਬਣਾ ਲਏ ਆ ਬਿਸਕੁਟ, ਬਹੁਤ ਜ਼ਿਆਦਾ ਬਣ ਜਾਂਦੇ ਨੇ ਅਤੇ ਬਹੁਤ ਟੇਸਟੀ ਬਣਦੇ ਨੇ। ਇਹਨੂੰ ਮੈਂ ਓਵਨ ਦੇ ਵਿੱਚ ਜਿਹੜਾ ਆ 170 ਡਿਗਰੀ 'ਤੇ 15 ਮਿੰਟ ਦੇ ਲਈ ਬੇਕ ਕੀਤਾ ਆ। ਲੋਅਰ ਰੈਕ ਦੇ ਵਿੱਚ ਤੁਸੀਂ ਇਹਨੂੰ ਗੈਸ ਦੇ ਵਿੱਚ ਵੀ ਬੇਕ ਕਰ ਸਕਦੇ ਆ। ਗੈਸ 'ਚ 20 ਕੁ ਮਿੰਟ ਲੱਗੂਗੇ ਘੱਟ ਗੈਸ 'ਤੇ, ਪ੍ਰੀ ਹੀਟਡ ਕੜਾਈ ਦੇ ਵਿੱਚ। ਅਤੇ ਇਹਨੂੰ ਤੁਸੀਂ 5 ਮਹੀਨੇ ਤੋਂ ਬਾਅਦ ਸਟੋਰ ਕਰ ਸਕਦੇ ਆ, ਆਵਾਜ਼ ਸੁਣ ਸਕਦੇ ਆ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ, ਜ਼ਰੂਰ ਟਰਾਈ ਕਰਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।